ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਲਖਨਪਾਲ ਵਿਖੇ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਗਰੇਵਾਲ ਪਰਿਵਾਰ ਯੂਕੇ ਵੱਲੋਂ ਆਪਣੀ ਨੇਕ ਕਮਾਈ ਵਿੱਚੋਂ ਪਿੰਡ ਵਾਸੀਆਂ ਦੀ ਸੁਵਿਧਾ ਨੂੰ ਦੇਖਦੇ ਹੋਏ ਬੱਸ ਸਟੈਂਡ ਦਾ ਨਿਰਮਾਣ ਕਰਵਾਇਆ ਗਿਆ, ਜਿਸ ਦਾ ਉਦਘਾਟਨ ਹਰਮਿੰਦਰ ਗਰੇਵਾਲ ਦੀ ਪਤਨੀ ਸੁਰਿੰਦਰ ਗਰੇਵਾਲ ਅਤੇ ਪੁੱਤਰੀ ਅਨੀਤਾ ਗਰੇਵਾਲ ਵੱਲੋਂ ਸਾਂਝੇ ਤੌਰ ਤੇ ਰਿਬਨ ਕੱਟ ਕੇ ਕੀਤਾ ਗਿਆ। ਪਰਿਵਾਰਕ ਮੈਂਬਰਾਂ ਵੱਲੋਂ ਆਏ ਹੋਏ ਪਿੰਡ ਵਾਸੀਆਂ ਦਾ ਮੂੰਹ ਮਿੱਠਾ ਕਰਾ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ। ਇਸ ਸੰਬੰਧੀ ਗੱਲਬਾਤ ਕਰਦਿਆਂ ਪਿੰਡ ਦੇ ਸਰਪੰਚ ਅਤੇ ਪਿੰਡ ਦੇ ਮੋਹਤਬਰ ਵਿਅਕਤੀਆਂ ਨੇ ਦੱਸਿਆ ਕਿ ਪਿੰਡ ਦੇ ਪੁਰਾਣੇ ਬੱਸ ਸਟੈਂਡ ਦੀ ਹਾਲਤ ਕਾਫੀ ਖਸਤਾ ਸੀ, ਜਿਸ ਲਈ ਉਹਨਾਂ ਨੂੰ ਦੂਰ ਦੁਰਾਡੇ ਜਾਣ ਲਈ ਕਿਸੇ ਛੱਤ ਥੱਲੇ ਜਾਂ ਕਿਸੇ ਦਰਖਤ ਹੇਠਾਂ ਖੜ੍ਹ ਕੇ ਬੱਸ ਦਾ ਇੰਤਜ਼ਾਰ ਕਰਨਾ ਪੈਂਦਾ ਸੀ, ਜਿਸ ਦੇ ਚੱਲਦਿਆਂ ਹੀ ਗਰੇਵਾਲ ਪਰਿਵਾਰ ਨੇ ਪਿੰਡ ਵਾਸੀਆਂ ਦੀ ਇਸ ਸਹੂਲਤ ਨੂੰ ਪੂਰਾ ਕਰਕੇ ਇੱਕ ਸ਼ਲਾਘਾਯੋਗ ਉਪਰਾਲਾ ਕੀਤਾ ਹੈ, ਜਿਸ ਲਈ ਗਰੇਵਾਲ ਪਰਿਵਾਰ ਵਧਾਈ ਦਾ ਪਾਤਰ ਹੈ। ਉਹਨਾਂ ਸਾਰੇ ਹੀ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਮੌਜੂਦ ਸਨ। ਪਿੰਡ ਲਖਨਪਾਲ ਤੋਂ ਨਵਰੰਗ ਚੈਨਲ ਲਈ ਮੋਹਿਤ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਹਰਮਿੰਦਰ ਗਰੇਵਾਲ ਆ, ਇਹ ਮੇਰੇ ਪਰਿਵਾਰ ਵੱਲੋਂ ਆ।
ਐਂਡ ਬੇਸਿਕਲੀ ਕਿਹੜੀ ਕੰਟਰੀ ਰਹਿੰਦੇ ਹੋ ਜੀ?
ਅਸੀਂ ਯੂਕੇ ਰਹਿੰਦੇ ਜੀ।
ਅੱਛਾ ਜੀ।
ਹਾਂਜੀ।
ਤੇ ਪਿੰਡ ਨਾਲ ਮੋਹ ਪੂਰਾ ਹੈ ਜੀ?
ਹਾਂਜੀ, thank you panchayat ਦਾ। ਜੋ ਕੁਛ ਮੇਰੇ ਕੋਲ ਸਰੂਗਾ ਅਗਾਂਹ ਮੈਂ ਕਰਨ ਨੂੰ ਤਿਆਰ ਆ। ਐਂਡ ਹੋਰ ਬਾਕੀ ਇਹਨਾਂ ਤੇ ਆ ਡਿਪੈਂਡ ਕਰਦਾ, ਇਹ ਕਿੱਦਾਂ ਕੀ ਕਹਿੰਦੇ ਆ, ਇਹਨਾਂ ਦੇ ਨਾਲ ਹੀ ਆ ਮੈਂ।
ਜੀ।
ਅੱਜ ਪਿੰਡ ਲਖਨਪਾਲ ਵਿਖੇ ਬੱਸ ਅੱਡਾ ਜਿਹੜਾ ਬਣਾਇਆ ਗਿਆ, ਸ਼੍ਰੀ ਗਰੇਵਾਲ ਜੀ ਨੇ ਬਣਾ ਕੇ ਬੱਸ ਅੱਡਾ ਪਿੰਡ ਨੂੰ ਦਿੱਤਾ, ਜੋ ਕਿ ਬਹੁਤ ਵੱਡੀ ਡਿਮਾਂਡ ਵੀ ਸੀ ਪਿੰਡ ਦੀ ਤੇ ਬਹੁਤ ਵਧੀਆ ਕੰਮ ਹੋਇਆ। ਸੋ ਸਾਰਿਆਂ ਨਾਲੋਂ ਵੱਡੀ ਗੱਲ ਇਹ ਆ ਵੀ ਸਾਡੇ ਪਿੰਡ ਬੱਸ ਦੇ ਟਿਕਟਾਂ ਦੇ ਵਿੱਚ ਸਾਡਾ ਨਾਮ ਹੀ ਨਹੀਂ ਸੀਗਾ। ਅੱਜ ਬੱਸ ਅੱਡਾ ਵੀ ਬਣਾ ਕੇ ਦਿੱਤਾ ਉਹਨਾਂ ਨੇ, ਟਿਕਟਾਂ ਦੇ ਵਿੱਚ ਨਾਂ ਵੀ ਦਰਜ ਕਰਨ ਲਈ ਬਹੁਤ ਮਦਦ ਕੀਤੀ ਆ। ਸੋ ਅਸੀਂ ਉਹਨਾਂ ਦਾ ਸਾਰੇ ਪਿੰਡ ਵੱਲੋਂ, ਸਾਰੇ ਨਗਰ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਜੋ ਇਹੋ ਜਿਹੇ ਉਪਰਾਲੇ ਪਿੰਡ ਲਈ ਕਰ ਰਹੇ ਆ। So thank you very much.
ਅੱਜ ਪਿੰਡ ਲਖਨਪਾਲ ਵਿਖੇ ਨਵਾਂ ਬੱਸ ਅੱਡਾ ਜੋ ਕਿ ਸਾਡੇ ਹਰਮਿੰਦਰ ਗਰੇਵਾਲ ਭਾਜੀ ਹੁਣੀ ਤੇ ਉਹਨਾਂ ਦੇ ਪਰਿਵਾਰ ਵੱਲੋਂ ਬਣਾ ਕੇ ਪੰਚਾਇਤ ਦੇ ਸਪੁਰਦ ਕੀਤਾ ਗਿਆ। ਇਹ ਪਹਿਲਾਂ ਵੀ ਇਹਨਾਂ ਦਾ ਬਹੁਤ ਸਹਿਯੋਗ ਹੈ ਪਿੰਡ ਦੇ ਕੰਮਾਂ ਦੇ ਵਿੱਚ ਵੀ, ਉਹ ਧਰਮਸ਼ਾਲਾ ਬਣਾਉਣ ਦੇ ਵਿੱਚ ਵੀ ਜਾਂ ਸਕੂਲ ਦੇ ਵਿੱਚ ਵੀ ਕੂਲਰ ਵਗੈਰਾ, ਇਹ ਹਮੇਸ਼ਾ ਹੀ ਹਰ ਪਾਸੇ ਮੰਦਿਰ ਦੇ ਵਿੱਚ ਵੀ, ਗੁਰਦੁਆਰਾ ਸਾਹਿਬ ਦੇ ਵਿੱਚ ਵੀ ਸਹਿਯੋਗ ਕਰਦੇ ਆ ਤੇ ਬੱਚਿਆਂ ਦੀ ਪੜ੍ਹਾਈ ਲਈ ਵੀ ਇਹ ਕਾਫੀ ਯੋਗਦਾਨ ਕਰਦੇ ਆ। ਤੇ ਅਸੀਂ ਸਾਰੇ ਪਿੰਡ ਪੰਚਾਇਤ, ਸਾਰੇ ਪਿੰਡ ਵਾਸੀ ਬੜੇ ਖੁਸ਼ ਹੈ। ਬੱਸ ਅੱਡਾ ਬਹੁਤ ਵਧੀਆ ਬਣਾਇਆ ਇਹਨਾਂ ਨੇ, ਰੂਹ ਦੇ ਨਾਲ ਬਣਾਇਆ। ਅਸੀਂ ਸਾਰੇ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤਹਿ ਦਿਲੋਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਇਹਨਾਂ ਦੀ ਕਮਾਈ ਦੇ ਵਿੱਚ ਬਰਕਤ ਪਾਵੇ ਤੇ ਹਮੇਸ਼ਾ ਚੜ੍ਹਦੀਆਂ ਕਲਾਂ ਵਿੱਚ ਰੱਖੇ ਤੇ ਪਿੰਡ ਦਾ ਇੱਦਾਂ ਹੀ ਇਹ ਸਹਿਯੋਗ ਕਰਦੇ ਰਹਿਣ। ਅਸੀਂ ਇਹਨਾਂ ਦਾ ਬਾਰ-ਬਾਰ ਬਹੁਤ ਹੀ ਧੰਨਵਾਦ ਕਰਦੇ ਹਾਂ ਜੀ। Thank you.